ਇੱਕ ਵਾਰੀ ਕੁੱਲ ਰੇਟ ਮਾਲਕ ਨੇ ਸਤਾਰਾਂ ਲੱਖ ਰੁਪਏ ਡਿਮਾਂਡ ਦੱਸੀ ਆ ਤੇ ਮਾਲਕ ਕਹਿੰਦੇ ਨੇ ਵੀ ਕੋਠੀ ਅਸੀਂ ਵੇਚਣ ਵਾਸਤੇ ਨਹੀਂ ਬਣਾਈ ਸੀਗੀ, ਆਪਦੇ ਰਿਹਾਇਸ਼ ਵਾਸਤੇ ਬਣਾਈ ਸੀਗੀ ਤੇ ਅਸੀਂ ਹਲੇ ਰਹਿ ਵੀ ਰਹੇ ਹਾਂ। ਤੇ ਮਾਲਕ ਕਹਿੰਦੇ ਵੀ ਅਸੀਂ ਹੁਣ ਬਾਹਰ ਜਾਣਾ ਸਾਰਿਆਂ ਨੇ, ਤਾਂ ਕਰਕੇ ਕੋਠੀ ਵੇਚਣੀ ਪੈ ਰਹੀ ਆ। ਤੇ ਕੋਠੀ ਦਾ ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ ਬੜੇ ਸ਼ੌਂਕ ਨਾਲ ਕਰਵਾਇਆ ਹੋਇਆ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਇੱਕ ਵਾਰੀ ਕੋਠੀ ਦੀ ਵੀਡੀਓ ਦੇਖੋ, ਤੁਸੀਂ ਖਰੀਦਣ ਵਾਸਤੇ ਮਜਬੂਰ ਹੋ ਜਾਓਗੇ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਅੱਜ ਆਪਾਂ ਵੀਡੀਓ 'ਚ ਕੋਠੀ ਦਾ ਰੇਟ ਵੀ ਜਮਾ ਘੱਟ ਲੈ ਕੇ ਪਹੁੰਚੇ ਹਾਂ, ਕੋਠੀ ਵੀ ਪੂਰੀ ਸੋਹਣੀ ਲੈ ਕੇ ਪਹੁੰਚੇ ਹਾਂ ਤੇ ਵੀਡੀਓ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਕੱਲੀ ਕੱਲੀ ਗੱਲਬਾਤ ਇਹਨਾਂ ਨੇ ਦੱਸੀ ਆ ਜੀ, ਤੁਹਾਨੂੰ ਸਾਰਾ ਕੁਝ ਵੀਡੀਓ 'ਚ ਪਤਾ ਲੱਗ ਜਾਊਗਾ। ਮਾਲਕ ਦਾ ਮੋਬਾਈਲ ਨੰਬਰ, ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਕਿੱਥੇ ਕੋਠੀ ਆ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਐਂਡ ਤੱਕ ਆਪਣੀ ਵੀਡੀਓ ਨਾਲ ਜ਼ਰੂਰ ਬਣੇ ਰਹੋ ਜੀ। ਕੋਠੀ ਨੂੰ ਜਿਹੜਾ ਰਸਤਾ ਲੱਗਦਾ ਖੁੱਲਾ ਡੁੱਲਾ ਰਸਤਾ ਲੱਗਦਾਗਾ, ਕੋਈ ਵੀ ਗੱਡੀ ਲਿਆਉਣੀ ਹੋਵੇ ਆਰਾਮ ਨਾਲ ਗੱਡੀ ਆਂਦੀ ਜਾਂਦੀ ਹੈ ਜੀ। ਤੇ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਇਹਨਾਂ ਨੇ ਸਾਰੀ ਗੱਲ ਦੱਸੀ ਆ, ਸਾਰੀ ਵੀਡੀਓ ਬਣਾ ਕੇ ਭੇਜੀ ਆ ਤੇ ਤੁਸੀਂ ਮੇਨ ਗੇਟ ਦੇਖ ਹੀ ਲਿਆ ਸੀ। ਵਿਹੜਾ ਵੀ ਪੂਰਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਬਾਥਰੂਮ ਏਰੀਆ ਪੂਰਾ ਵਧੀਆ ਮਿਲ ਜੂਗਾ, ਵਾਸ਼ ਬੇਸਿਨ ਲੱਗਿਆ ਹੋਇਆ ਸੀ। ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਸ਼ੌਂਕ ਨਾਲ ਕਰਵਾਇਆ ਹੋਇਆ। ਟਾਈਲਾਂ ਦਾ ਕੰਮ ਲਾ ਲਓ, ਜੋੜੀਆਂ ਦਾ ਕੰਮ ਲਾ ਲਓ ਜੀ, ਚਾਹੇ ਪਾਣੀ ਦਾ ਕੰਮ ਲਾ ਲਓ। ਸਮਰਸੀਬਲ ਮੋਟਰ ਆਪਾਂ ਨੂੰ ਲੱਗੀ ਹੋਈ ਮਿਲ ਜੂਗੀ। ਪਾਣੀ ਪੂਰਾ ਵਧੀਆ, ਪੌੜੀਆਂ ਤੇ ਗ੍ਰਿਲ ਲੱਗੀ ਹੋਈ ਹੈ ਜੀ ਸਟੀਲ ਦੀ ਪੂਰੀ ਵਧੀਆ। ਮੇਨ ਗੇਟ ਪੂਰਾ ਹੈਵੀ ਲੱਗਿਆ ਹੋਇਆ ਜੀ। ਤੇ ਲੋਬੀ ਦੇ ਵਿੱਚ ਅੰਦਰ ਆਪਾਂ ਐਂਟਰ ਕਰਦੇ ਹਾਂ ਜੀ। ਜਿਹੜਾ ਲੋਬੀ ਦਾ ਗੇਟ ਆਪਾਂ ਨੂੰ ਦੇਖਣ ਨੂੰ ਮਿਲੂਗਾ, ਐਲੂਮੀਨੀਅਮ ਨਾਲ ਮਾਲਕ ਨੇ ਸਾਰਾ ਕਵਰ ਕਰਵਾਇਆ ਹੋਇਆ ਹੈ। ਬਾਕੀ ਅੰਦਰ ਆਪਾਂ ਖੜੇ ਹਾਂ ਜੀ ਲੋਬੀ 'ਚ, ਤੁਸੀਂ ਚੈੱਕ ਕਰੋ। ਥੱਲੇ ਦੀ ਗੱਲ ਕਰੀਏ ਫਰਸ਼ ਦੀ ਤਾਂ ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਟਾਈਲਾਂ ਦਾ ਕੰਮ ਟੋਟਲ ਇੱਕ ਨੰਬਰ ਮਾਲਕ ਨੇ ਕਰਵਾਇਆ ਹੋਇਆ। ਵਧੀਆ ਆਪਾਂ ਨੂੰ ਬੈੱਡਰੂਮ ਸੈੱਟ ਦੇਖਣ ਨੂੰ ਮਿਲ ਜਾਣਗੇ। ਆ ਜਿਹੜਾ ਤੁਸੀਂ ਬੈੱਡਰੂਮ ਦੇਖ ਰਹੇ ਹੋ ਜੀ, ਜਿੱਥੇ ਆਪਾਂ ਖੜੇ ਹਾਂ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ ਜੀ। ਅੰਦਰ ਤੁਹਾਨੂੰ ਮੈਂ ਲੈ ਕੇ ਚੱਲਦਾ, ਟਾਈਲਾਂ ਦਾ ਕੰਮ ਤੁਸੀਂ ਚੈੱਕ ਕਰੋ, ਟੂਟੀਆਂ ਦਾ ਹਰ ਇੱਕ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ। ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਕੋਠੀ ਨੂੰ, ਜਿਹਨੂੰ ਵੀ ਪਸੰਦ ਆਉਂਦੀ ਹੈ ਜੀ ਕੋਠੀ ਇਹ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਸਾਰੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਕਿੱਥੇ ਕੋਠੀ ਹੈ, ਕਿਵੇਂ ਕੁਛ ਹੈ। ਪਹਿਲਾਂ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸੋ ਜੀ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਜੀ। ਕੋਠੀ ਦਾ ਰੇਟ ਮਾਲਕ ਨੇ ਸਤਾਰਾਂ ਲੱਖ ਰੁਪਏ ਡਿਮਾਂਡ ਦੱਸਿਆ ਸੀ। ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਕਮੈਂਟ ਕਰ ਦਿਓ ਜੀ। ਬਾਕੀ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਗੱਲਬਾਤ ਕਰਦੇ ਹਾਂ ਜੀ ਆਪਾਂ ਇਸ ਕੋਠੀ ਦੀ।
ਜਗ੍ਹਾ ਜੇ ਆਪਾਂ ਦੇਖੀਏ ਤਾਂ ਮਾਲਕ ਕਹਿੰਦੇ ਨੇ ਪੰਜ ਮਰਲੇ ਥਾਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜਿਹੜੀ ਥਾਂ ਆਪਾਂ ਨੂੰ ਮਿਲੂਗੀ ਰਜਿਸਟਰੀ ਵਾਲੀ ਮਿਲੂਗੀ ਜੀ। ਰਜਿਸਟਰੀ ਵਾਲੀ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਪੰਜ ਮਰਲੇ ਟੋਟਲ ਆਪਾਂ ਨੂੰ ਥਾਂ ਦੇਖਣ ਨੂੰ ਮਿਲੂਗੀ। ਰਸੋਈ ਦੇਖੋ ਜੀ, ਰਸੋਈ ਵਧੀਆ ਦੇਖਣ ਨੂੰ ਮਿਲ ਜੂਗੀ। ਪੱਲੇ ਜਿਹੜੇ ਲੱਗੇ ਹੋਏ ਨੇ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਜੋੜੀਆਂ ਦਾ ਕੰਮ ਇੱਕ ਨੰਬਰ ਹੋਇਆ ਜੀ। ਬਾਕੀ ਆਪਾਂ ਗੱਲ ਕਰੀਏ ਲਾਈਟਿੰਗ ਦੇ ਸਮਾਨ ਦੀ ਤਾਂ ਜਿੰਨਾ ਲਾਈਟਿੰਗ ਦਾ ਕੰਮ ਮਾਲਕ ਨੇ ਕਰਵਾਇਆ ਹੋਇਆ ਵਧੀਆ ਹੀ ਕਰਵਾਇਆ ਹੋਇਆ ਸੀ। ਤੇ ਤੁਸੀਂ ਜਾ ਕੇ ਦੇਖਣਾ ਇਸ ਕੋਠੀ ਨੂੰ ਚਾਹੁੰਦੇ ਹੋ ਤਾਂ ਜਿਹੜੀ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਜੀ, ਸੁਲਤਾਨਪੁਰ ਲੋਧੀ ਏਰੀਏ ਚੋਂ ਲੈ ਕੇ ਪਹੁੰਚੇ ਹਾਂ ਜੀ। ਖਾਸ ਸੁਲਤਾਨਪੁਰ ਲੋਧੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਡਿਸਟ੍ਰਿਕਟ ਕਪੂਰਥਲਾ ਜੀ। ਕਪੂਰਥਲੇ ਡਿਸਟ੍ਰਿਕਟ ਦੇ ਵਿੱਚੋਂ ਕਾਫੀ ਕਮੈਂਟ ਆਏ ਸੀਗੇ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਡਿਮਾਂਡ ਇੱਕ ਵਾਰੀ ਪਹੁੰਚੀ ਆਪਣੇ ਕੋਲੇ ਸਤਾਰਾਂ ਲੱਖ ਰੁਪਈਆ। ਤੇ ਜਗ੍ਹਾ ਤੁਹਾਨੂੰ ਮੈਂ ਦਿਖਾਈ ਦਿੱਤੀ ਸੀ ਕਿਵੇਂ ਕੁਛ ਹੈ ਜੀ, ਅੰਦਰ ਬਾਹਰ ਦਾ ਸਾਰਾ ਕੁਛ ਤੁਸੀਂ ਦੇਖ ਰਹੇ ਹੋ। ਬਾਕੀ ਉੱਪਰ ਦੀ ਵੀਡੀਓ ਵੀ ਤੁਹਾਨੂੰ ਮੈਂ ਦਿਖਾਉਣਾ ਸੀ, ਉੱਪਰ ਕੀ ਕੁਛ ਬਣਿਆ ਹੋਇਆ। ਮਾਲਕ ਨੇ ਵੀਡੀਓ ਵਧੀਆ ਬਣਾ ਕੇ ਭੇਜੀ ਆ ਤੇ ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ ਜੀ। ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਚੈੱਕ ਕਰੋ, ਵਧੀਆ ਆਪਾਂ ਨੂੰ ਲੋਕੇਸ਼ਨ ਮਿਲ ਜੂਗੀ। ਵਧੀਆ ਲੋਕੇਸ਼ਨ ਤੇ ਕੋਠੀ ਬਣੀ ਹੋਈ ਆ। ਬਾਕੀ ਜਿਹੜਾ ਪੌੜੀਆਂ ਦਾ ਗੇਟ ਆਪਾਂ ਨੂੰ ਮਿਲੂਗਾ, ਸਟੀਲ ਦਾ ਗੇਟ ਉੱਤੇ ਇੱਕ ਇਹਨਾਂ ਨੇ ਲਗਵਾਇਆ ਹੋਇਆ, ਜਿਵੇਂ ਕਿ ਵੀਡੀਓ 'ਚ ਤੁਸੀਂ ਦੇਖ ਵੀ ਰਹੇ ਹੋ ਜੀ। ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਵਧੀਆ ਹੀ ਕਰਵਾਇਆ ਹੋਇਆ ਸੀ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਇੱਕ ਆਪਾਂ ਨੂੰ ਉੱਪਰ ਬੈੱਡਰੂਮ ਦੇਖਣ ਨੂੰ ਮਿਲੂਗਾ ਤੇ ਜਿਹੜਾ ਉੱਤੇ ਆਪਾਂ ਨੂੰ ਕਮਰਾ ਦੇਖਣ ਨੂੰ ਮਿਲੂਗਾ, ਇਹਦੇ ਬੈਕ ਸਾਈਡ ਵੀ ਆਪਾਂ ਨੂੰ ਥਾਂ ਦੇਖਣ ਨੂੰ ਮਿਲੂਗੀ ਤੇ ਸਾਈਡ 'ਚ ਵੀ ਥਾਂ ਹੈਗੀ ਹੈ ਜੀ। ਤੇ ਵੀਡੀਓ 'ਚ ਬਾਕੀ ਤੁਸੀਂ ਦੇਖ ਵੀ ਰਹੇ ਹੋ ਜੀ, ਮਾਲਕ ਨੇ ਵੀਡੀਓ ਜਿੰਨੀ ਵੀ ਬਣਾ ਕੇ ਭੇਜੀ ਆ ਪੂਰੀ ਵਧੀਆ ਆਪਣੇ ਕੋਲੇ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਆ। ਸੁਲਤਾਨਪੁਰ ਲੋਧੀ ਖਾਸ ਇਹਨਾਂ ਦਾ ਏਰੀਆ ਗਾ। ਕੋਈ ਜਾ ਕੇ ਦੇਖਣਾ ਚਾਹੁੰਦਾ ਗਾ ਇਸ ਕੋਠੀ ਨੂੰ ਤਾਂ ਮਾਲਕ ਕਹਿੰਦੇ ਨੇ ਇੱਕ ਵਾਰੀ ਫੋਨ ਕਰ ਲਿਓ ਪਹਿਲਾਂ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਮਾਲਕ ਦਾ। ਨੰਬਰ ਹੈ ਜੀ ਸੱਤ ਸੌ ਪੂਰਾ ਚੁਰਾਨਵੇਂ ਤੇ ਗਿਆਰਾਂ ਇੱਕ ਸੌ ਅਠੱਤੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ ਤੁਹਾਨੂੰ, ਸੱਤ ਸੌ ਪੂਰਾ ਚੁਰਾਨਵੇਂ ਗਿਆਰਾਂ ਇੱਕ ਸੌ ਅਠੱਤੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰ ਲਿਓ ਜੀ। ਤੇ ਫੋਨ ਤੇ ਜਦੋਂ ਪੂਰੀ ਗੱਲਬਾਤ ਹੋ ਗਈ, ਪੂਰੀ ਤਸੱਲੀ ਹੋ ਗਈ ਤੁਹਾਨੂੰ, ਉਹ ਤੋਂ ਬਾਅਦ ਟਾਈਮ ਰੱਖ ਲਿਓ ਜੀ, ਮਾਲਕ ਨੂੰ ਟਾਈਮ ਦੇ ਦਿਓ, ਇਸ ਦਿਨ ਅਸੀਂ ਆਵਾਂਗੇ। ਉਹ ਤੋਂ ਬਾਅਦ ਤੁਸੀਂ ਜਾਇਓ ਜੀ, ਕੋਠੀ ਨੂੰ ਜਾ ਕੇ ਦੇਖਿਓ, ਆਸੇ-ਪਾਸੇ ਦੀ ਲੋਕੇਸ਼ਨ ਦੇਖਿਓ। ਜਦੋਂ ਤੁਹਾਨੂੰ ਪੂਰੀ ਤਸੱਲੀ ਹੋ ਗਈ ਤੇ ਪੂਰੀ ਤਰ੍ਹਾਂ ਫਿੱਟ ਬੈਠਦੀ ਆ ਕੋਠੀ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ। ਤੇ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਬਹਿ ਕੇ ਰੇਟ ਕਰ ਲਾਂਗੇ, ਕੋਈ ਸਤਾਰਾਂ ਲੱਖ ਰੁਪਏ ਜਿਹੜੀ ਡਿਮਾਂਡ ਦੱਸੀ ਆ ਕੋਈ ਫਿਕਸ ਨਹੀਂ ਹੈਗੀ ਜੀ। ਤੇ ਆਪਾਂ ਜੇ ਜਾਣਕਾਰੀ ਦੀ ਗੱਲ ਕਰੀਏ ਤਾਂ ਟੋਟਲ ਤਿੰਨ ਬੈੱਡਰੂਮ, ਦੋ ਵਾਸ਼ਰੂਮ ਤੇ ਆਹ ਕੁਛ ਤਾਂ ਤੁਸੀਂ ਬਾਕੀ ਵੀਡੀਓ 'ਚ ਦੇਖ ਹੀ ਲਿਆ ਸੀਗਾ। ਪੰਜ ਮਰਲੇ ਥਾਂ ਆਪਾਂ ਨੂੰ ਮਿਲੂਗੀ, ਇਹ ਵੀ ਗੱਲ ਤੁਹਾਨੂੰ ਮੈਂ ਕਨਫਰਮ ਕਰਵਾਤੀ ਸੀਗੀ। ਤੇ ਕੋਠੀ ਆਪਾਂ ਪੂਰੀ ਵਧੀਆ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਸੀਗੇ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਕੋਠੀ ਵੀ ਵਧੀਆ ਲੱਗੀ ਹੋਊਗੀ ਤੇ ਜਿਹੜੀ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਅੱਜ, ਵੀਡੀਓ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਆਪਣੀ, ਤਾਂ ਥੱਲੇ ਇੱਕ ਲਾਈਕ ਦਾ ਜਿਹੜਾ ਬਟਨ ਦਿੱਤਾ ਹੋਇਆ ਸੀ ਉਹਨੂੰ ਦੱਬਣਾ ਨਾ ਭੁੱਲਿਓ, ਉਹਨੂੰ ਜ਼ਰੂਰ ਦੱਬ ਦਿਆ ਕਰੋ, ਉਹਦੇ ਨਾਲ ਬੜਾ ਹੌਸਲਾ ਹੁੰਦਾ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਪਹਿਲੀ ਵਾਰ ਤੁਸੀਂ ਦੇਖ ਰਹੇ ਹੋ, ਲਾਈਕ ਕਰ ਦਿਓ ਜੀ। ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ 'ਚੋਂ ਅਲੱਗ-ਅਲੱਗ ਰੇਟ ਦੇ ਵਿੱਚ ਵਧੀਆ ਕੋਠੀ ਜਾਂ ਘਰ ਮਕਾਨ ਹਰ ਰੋਜ਼ ਆਪਾਂ ਵੀਡੀਓ ਰਾਹੀਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ, ਜਦੋਂ ਵੀ ਆਪਾਂ ਨਵੀਂ ਵੀਡੀਓ ਅਪਲੋਡ ਕਰਾਂਗੇ, ਵੀਡੀਓ ਪਾਵਾਂਗੇ ਚੈਨਲ ਤੇ ਜਦੋਂ ਵੀ, ਉਸੇ ਵੇਲੇ ਤੁਹਾਡੇ ਕੋਲੇ ਆਪਣੀ ਵੀਡੀਓ ਦਾ ਮੈਸੇਜ ਪਹੁੰਚ ਜਾ ਕਰੂ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਬਾਕੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਰਹਿੰਦੇ ਹੋ ਜੀ, ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ, ਬਹੁਤ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਹੁਣੇ Subscribe ਕੀਤਾ ਚੈਨਲ ਨੂੰ, ਤੁਹਾਡਾ ਵੀ ਸਾਰਿਆਂ ਦਾ ਸ਼ੁਕਰੀਆ ਜੀ। ਵੱਧ ਤੋਂ ਵੱਧ ਪਿਆਰ ਦਿਓ ਆਪਣੀ ਇਸ ਵੀਡੀਓ ਨੂੰ, ਆਪਣੇ ਚੈਨਲ ਨੂੰ, ਤੁਹਾਡੇ ਕਰਕੇ ਜੀ ਸਾਰਾ ਕੁਛ ਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ ਤੁਸੀਂ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਐਦਾਂ ਦਾ ਕੁਝ ਨਹੀਂ ਹੈਗਾ, ਫਰੀ ਸੇਵਾ ਜੀ ਆਪਣੀ। ਜਿੰਨੇ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲ ਵੀਡੀਓ, ਜਾਣਕਾਰੀ, ਫੋਟੋਆਂ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਭੇਜ ਦਿਆ ਕਰੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਸੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।